ਕਿ 32 ਬੰਬ ਚੱਲਣੇ ਬਾਕੀ ਹੈ ਪੰਜਾਬ 'ਚ। ਇਹ ਬਿਲਕੁਲ ਗੈਰ ਜ਼ਿੰਮੇਵਾਰਾਨਾ ਬਿਆਨ ਸੀ ਔਰ ਇਸ ਗੱਲ ਦੀ ਪੁਸ਼ਟੀ ਅੱਜ ਮਾਨਯੋਗ ਹਾਈ ਕੋਰਟ ਦੇ ਵਿੱਚ ਜੋ ਪ੍ਰਤਾਪ ਸਿੰਘ ਬਾਜਵਾ ਡਰਦੇ ਹੋਏ ਉੱਥੋਂ FIR quash ਕਰਨ ਵਾਸਤੇ ਗਏ ਸੀ, ਅੱਜ ਮਾਨਯੋਗ ਹਾਈ ਕੋਰਟ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਨੂੰ ਉਹਨਾਂ ਦੀ ਗੈਰ ਜ਼ਿੰਮੇਵਾਰਾਨਾ ਦਹਿਸ਼ਤ ਫੈਲਾਉਣ ਵਾਲੀ ਸਟੇਟਮੈਂਟ, ਬਿਆਨ, ਉਹਦੇ ਵਿੱਚ ਉਹਨਾਂ ਨੂੰ ਝਾੜ ਵੀ ਪਾਈ ਹੈ ਮਾਨਯੋਗ ਜੱਜ ਸਾਹਿਬ ਨੇ ਔਰ ਅੱਗੇ ਤੋਂ 22 ਤਰੀਕ ਤੱਕ ਬਿਆਨਬਾਜ਼ੀ ਬੰਦ ਕਰਨ ਲਈ ਕਿਹਾ ਹੈ ਔਰ ਪੁਲਿਸ ਥਾਣੇ ਵਿੱਚ ਜਾਣ ਲਈ ਕਿਹਾ, ਇਨਵੈਸਟੀਗੇਸ਼ਨ ਜੁਆਇਨ ਕਰਨ ਲਈ ਕਿਹਾ ਹੈ ਔਰ ਪੁਲਿਸ ਨੂੰ ਸਹਿਯੋਗ ਕਰਨ ਲਈ ਕਿਹਾ ਹੈ। ਉਹੀ ਗੱਲ ਜਿਹੜੇ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ 32 ਬੰਬ ਹਲੇ ਚੱਲਣੇ ਬਾਕੀ ਹੈ ਪੰਜਾਬ 'ਚ ਔਰ ਉਹਦੀ ਸਾਰੀ ਜਾਣਕਾਰੀ ਪੁਲਿਸ ਨੂੰ ਦੇਣ ਵਾਸਤੇ ਕਿਹਾ ਆ। ਸੋ ਅੱਜ ਇਹ ਗੱਲ ਸਪਸ਼ਟ ਹੋ ਗਈ ਹੈ ਕਿ congress ਦੇ ਕੋਲ ਕੋਈ ਮੁੱਦਾ ਨਹੀਂ। congress ਸਿਰਫ ਲੋਕਾਂ 'ਚ ਦਹਿਸ਼ਤ ਪੈਦਾ ਕਰਕੇ ਨੈਗੇਟਿਵ ਪੋਲਿਟਿਕਸ ਕਰਨਾ ਚਾਹੁੰਦੀ ਹੈ ਤੇ ਉਹਨੂੰ ਹੁਣ ਮਾਫੀ ਮੰਗ ਲੈਣੀ ਚਾਹੀਦੀ ਹੈ। FIR cancel, FIR quash ਕਰਨ ਦੇ ਜਿਹੜੀ ਐਪਲੀਕੇਸ਼ਨ ਦਿੱਤੀ ਸੀ ਉਹਨੂੰ ਰੱਦ ਕਰ ਦਿੱਤਾ ਮਾਨਯੋਗ ਜੱਜ ਸਾਹਿਬ ਨੇ ਔਰ ਇਨਵੈਸਟੀਗੇਸ਼ਨ ਜੁਆਇਨ ਕਰਨਗੇ। ਔਰ ਜਿਹੜਾ ਰੌਲਾ ਰੱਪਾ ਪਾਇਆ ਸੀ congress ਨੇ, ਸਾਰੇ ਕਾਂਗਰਸੀਆਂ ਨੂੰ ਜਿਹੜੇ ਪੰਜਾਬ ਦੀ ਸੇਫਟੀ ਸਿਕਿਉਰਿਟੀ ਦੀ ਪਰਵਾਹ ਨਾ ਕਰਦੇ ਹੋਏ ਧਰਨੇ ਮੁਜ਼ਾਹਰਿਆਂ ਵੱਲ ਤੁਰੇ ਸੀ, ਸਟੇਟਮੈਂਟਾਂ ਦੇਣ ਵੱਲ ਤੁਰੇ ਸੀ, ਇਹ ਸਮਝ ਲਓ ਸਾਰਿਆਂ ਨੂੰ ਹੀ ਫਟਕਾਰ ਪਈ ਹੈ। ਸੋ ਇਸ ਕਰਕੇ ਅਸੀਂ ਮਾਨਯੋਗ ਹਾਈ ਕੋਰਟ ਦਾ ਧੰਨਵਾਦ ਕਰਦੇ ਹਾਂ ਕਿਉਂਕਿ aam aadmi party ਦੀ ਸਰਕਾਰ ਪੰਜਾਬ ਦੇ ਲੋਕਾਂ ਦੀ ਸੇਫਟੀ ਸੁਰੱਖਿਆ ਵਾਸਤੇ ਵਚਨਬੱਧ ਹੈ, ਫਿਕਰਮੰਦ ਹੈ। ਤੋ ਪ੍ਰਤਾਪ ਸਿੰਘ ਬਾਜਵਾ ਨੂੰ ਇਹ ਗੱਲ ਜ਼ਰੂਰ ਦੱਸਣੀ ਚਾਹੀਦੀ ਕੋਰਟ ਵਿੱਚ ਜਾ ਕੇ, ਤਾਂ ਹੁਣ ਲੋਕਾਂ ਕੋਲੋਂ ਮਾਫੀ ਮੰਗ ਲੈਣੀ ਚਾਹੀਦੀ, ਕਿਉਂਕਿ ਜੇ ਕੋਈ ਹੋਰ ਮੁੱਦਾ ਨਹੀਂ ਤੁਹਾਡੇ ਕੋਲ ਤੇ ਬਾਜਵਾ ਜੀ ਲੋਕਾਂ ਕੋਲੋਂ, ਪੰਜਾਬ ਦੇ ਲੋਕਾਂ ਕੋਲੋਂ ਦਹਿਸ਼ਤ ਫੈਲਾਉਣ ਲਈ, ਝੂਠੀਆਂ ਅਫਵਾਹਾਂ ਫੈਲਾਉਣ ਲਈ ਮਾਫੀ ਮੰਗੋ।
ਜਿਹੜੇ ਉਹ ਸੂਤਰਾਂ ਦੀ ਗੱਲ ਕਰ ਰਹੇ ਸੀ, ਕੁਝ ਦੱਸਿਆ ਉਹਨਾਂ ਨੇ? ਪੁਲਿਸ ਨਾਲ ਸਹਿਯੋਗ ਕੀਤਾ ਉਹਨਾਂ ਨੇ ਕੁਝ?
ਦੇਖੋ, ਮਾਨਯੋਗ ਜੱਜ ਸਾਹਿਬ ਨੇ ਉਹਨਾਂ ਨੂੰ ਕਿਹਾ ਕਿ 22 ਤਰੀਕ ਤੱਕ ਤੁਸੀਂ ਪੁਲਿਸ ਇਨਵੈਸਟੀਗੇਸ਼ਨ ਜੁਆਇਨ ਕਰੋ, ਪੇਸ਼ ਹੋਵੋ ਥਾਣੇ 'ਚ ਤੇ ਆ ਜਿਹੜੀਆਂ ਦਹਿਸ਼ਤ ਫੈਲਾਉਣ ਵਾਲੀਆਂ ਘਟੀਆ ਸਟੇਟਮੈਂਟਾਂ ਬੰਦ ਕਰੋ। ਝਾੜ ਲਾਈ ਆ ਹਾਈ ਕੋਰਟ ਨੇ ਪ੍ਰਤਾਪ ਸਿੰਘ ਬਾਜਵਾ ਨੂੰ। ਤਾਂ ਮੈਂ ਇਹ ਵੀ ਗੱਲ ਕਹਿਣਾ ਚਾਹੂੰਗਾ, ਪੁਲਿਸ ਜਿਹੜੀ congress ਦੀ ਆਲਾ ਕਮਾਂਡ ਹੈ, ਹਾਈ ਕਮਾਂਡ ਹੈ, ਉਹਨੂੰ ਵੀ ਹੁਣ ਐਕਸ਼ਨ ਲੈਣਾ ਚਾਹੀਦਾ। ਕੀ congress ਦੀ ਹਾਈ ਕਮਾਂਡ ਵੀ ਬਾਜਵਾ ਸਾਹਿਬ ਦੀਆਂ ਇਹ ਗੈਰ ਜ਼ਿੰਮੇਵਾਰਾਨਾ ਸਟੇਟਮੈਂਟ ਦੇ ਵਿੱਚ ਸ਼ਾਮਲ ਹੈ?
ਕੀ ਉਹ ਪੰਜਾਬ ਦੀ ਸੁਰੱਖਿਆ ਦੇ ਨਾਲ ਖੇਡ ਕਰ ਰਹੇ ਆ, ਗੇਮ ਕਰ ਰਹੇ ਆ ਕੋਈ? ਸੋ congress ਵੀ ਇਹਦਾ ਜਵਾਬ ਦੇ।
ਅੱਜ congress ਵੱਲੋਂ ਈਡੀ ਦਫ਼ਤਰ ਦੇ ਬਾਹਰ ਧਰਨਾ ਵੀ ਲਾਇਆ ਗਿਆ। ਸਾਰੇ ਸਟੇਟ ਦੇ ਲੀਡਰਸ ਜਿਹੜੇ ਉੱਥੇ ਉਪਸਥਿਤ ਨੇ, mp channi ਉੱਥੇ ਆਏ ਹੋਏ ਨੇ, ਜਿਨ੍ਹਾਂ ਦੀ ਕੱਲ ਇੱਕ ਬੀਜੇਪੀ ਲੀਡਰ ਵੱਲੋਂ ਪੋਸਟਰ ਵੀ ਲਗਾਏ ਹੋਏ ਸੀਗੇ ਕਿ ਗੁੰਮਸ਼ੁਦਾ ਕੀ ਤਲਾਸ਼।
ਚੰਨੀ ਜੀ ਤਾਂ ਪ੍ਰਾਹੁਣਿਆਂ ਵਾਂਗ ਆਉਂਦੇ ਆ jalandhar 'ਚ, ਕਦੀ ਕਦੀ ਫੇਰਾ ਮਾਰਦੇ ਆ। ਤੇ ਇਸ ਕਰਕੇ ਉਹ ਇਹ ਗੱਲ ਤਾਂ ਅਸੀਂ ਲੋਕ ਸਭਾ ਚੋਣਾਂ 'ਚ ਵੀ ਕਹਿੰਦੇ ਸੀ ਵੀ ਆਹ ਹਟ ਜਾਓ, ਇਹ ਬਗਾਨਾ ਪੁੱਤ ਕੰਮ ਨਹੀਂ ਆਉਣਾ। ਚਲੋ ਹੁਣ ਸਾਬਤ ਹੋ ਗਿਆ। ਹੁਣ ਉਹ ਕਦੀ ਕਦੀ ਪ੍ਰਾਹੁਣਿਆਂ ਵਾਂਗੂ ਗੇੜਾ ਮਾਰਦੇ ਆ, ਕਿਤੇ ਧਰਨੇ 'ਚ, ਕਿਤੇ ਧਾਰਮਿਕ ਪ੍ਰੋਗਰਾਮਾਂ 'ਚ। ਜਿਹੜੇ ਲੋਕਾਂ ਨੂੰ ਹੁਣ ਕੰਮ ਪੈਂਦੇ ਆ ਕੋਈ ਸੈਂਟਰ ਗਵਰਨਮੈਂਟ ਦੇ ਨਾਲ, ਕੋਈ ਇੱਕ MP ਵਜੋਂ ਜਿਹੜੇ ਕੰਮ ਹੁੰਦੇ ਆ ਬੰਦਿਆਂ ਨੂੰ, ਉਹ ਹੁਣ ਲੋਕੀ ਵਿਚਾਰੇ ਉਹਨਾਂ ਦਾ ਘਰ ਲੱਭਦੇ ਫਿਰਦੇ ਆ। ਕਈ ਲੋਕ ਤਾਂ ਅੱਖਾਂ 'ਚੋਂ ਹੰਝੂ ਕੇਰਦੇ ਆ, ਉਹ ਕਹਿੰਦੇ ਅਸੀਂ ਚੰਨੀ ਦਾ ਘਰ ਨਹੀਂ ਲੱਭ ਸਕੇ, ਕੋਈ ਦਫ਼ਤਰ ਨਹੀਂ ਸਾਨੂੰ ਸਾਂਸਦ ਜੀ ਦਾ ਮਿਲਿਆ। ਸੋ ਇਹ ਹੁਣ ਪਛਤਾਵਾ ਤਾਂ ਰਹਿਣਾ, ਕੀ ਕਰ ਸਕਦੇ ਆ, ਪਰ ਬਗਾਨੇ ਇੱਦਾਂ ਹੀ ਕਰਦੇ ਹੁੰਦੇ ਆ।
ਲੋਕਾਂ ਨੂੰ ਕੰਮ ਕਰਾਉਣ ਲਈ ਚਮਕੌਰ ਸਾਹਿਬ ਵੀ ਜਾਣਾ ਪਵੇਗਾ।
ਦੇਖੋ, ਲੋਕਾਂ ਨੂੰ ਤਾਂ ਅਸੀਂ ਇਲੈਕਸ਼ਨ 'ਚ ਵੀ ਕਹਿ ਰਹੇ ਸੀ ਵੀ 300-400 ਕਿਲੋਮੀਟਰ ਪੈ ਜਾਣਾ ਹੈ। ਚਲੋ ਉਹ ਗੱਲ ਬੀਤ ਗਈ, ਪਰ ਜਿਨ੍ਹਾਂ ਲੋਕਾਂ ਨੇ 4 ਲੱਖ ਲੋਕਾਂ ਨੇ ਵੋਟਾਂ ਪਾਈਆਂ charanjit singh channi ਹੋਰਾਂ ਨੂੰ, ਕੀ charanjit singh channi ਹੋਰੀ ਇੰਨੇ ਹੀ ਹੁਣ ਕੀ ਕਹਿੰਦੇ ਆ, ਧੰਨਵਾਦ ਵੀ ਨਹੀਂ ਕੀਤਾ ਲੋਕਾਂ ਦਾ ਤੇ ਨਾ ਸ਼ੁਕਰੇ ਹੋ ਗਏ। ਨਾ ਸ਼ੁਕਰੇ ਨਹੀਂ ਹੋਣਾ ਚਾਹੀਦਾ ਨੇਤਾ ਨੂੰ ਕਦੀ ਵੀ, ਕਿਉਂਕਿ ਉਹਨਾਂ ਲੋਕਾਂ ਨੇ ਪਾਰਲੀਮੈਂਟ ਵਿੱਚ ਭੇਜਿਆ। ਚੰਨੀ ਜੀ ਉਧਰੋਂ 2 ਸੀਟਾਂ ਤੋਂ ਜ਼ਮਾਨਤ ਜ਼ਬਤ ਹੋ ਗਈ ਸੀ ਉਹਨਾਂ ਦੀ, ਭਦੌੜ ਤੋਂ ਤੇ ਚਮਕੌਰ ਸਾਹਿਬ ਤੋਂ ਵਿਧਾਨ ਸਭਾ 'ਚ, ਪਰ ਦੁਆਬੇ ਦੇ, ਪਰ jalandhar ਦੇ ਲੋਕਾਂ ਨੇ ਉਹਨਾਂ ਨੂੰ ਪਾਰਲੀਮੈਂਟ ਵਿੱਚ ਭੇਜਿਆ ਵੱਡੀ ਲੀਡ ਦੇ ਕੇ। ਤੇ ਹੁਣ ਨਾ ਸ਼ੁਕਰੇ ਵਾਲੀਆਂ ਗੱਲਾਂ charanjit singh channi ਜੀ ਨੂੰ ਸ਼ੋਭਾ ਨਹੀਂ ਦਿੰਦੀ। ਲੋਕਾਂ ਨੇ ਬਹੁਤ ਵੱਡਾ ਵਿਸ਼ਵਾਸ ਕੀਤਾ congress ਤੇ ਤਾਂ ਚੰਨੀ ਜੀ।
jalandhar ਦੇ ਲੋਕ ਠੱਗੇ ਠੱਗੇ ਮਹਿਸੂਸ ਕਰ ਰਹੇ ਨੇ, ਕਹਿੰਦੇ ਜਦੋਂ ਕੰਮ ਕਰਾਉਣਾ ਹੋਵੇ ਤੇ ਕੋਈ ਦਫ਼ਤਰ ਨਹੀਂ ਲੱਭਦਾ, ਕੋਈ ਘਰ ਨਹੀਂ ਲੱਭਦਾ।
ਮਹਿਸੂਸ ਨਹੀਂ ਕਰ ਰਹੇ, ਉਹਨਾਂ ਨੂੰ ਪਤਾ ਲੱਗ ਗਿਆ ਵਿਚਾਰਿਆਂ ਨੂੰ, ਹੁਣ ਸ਼ਰਮਸਾਰ ਹੋ ਰਹੇ ਅਸੀਂ ਸਾਰੇ। ਤੋ ਇਸ ਕਰਕੇ ਚੰਨੀ ਜੀ ਵੈਸੇ ਪਾਠ ਪੜ੍ਹਾ ਗਏ ਜਲੰਧਰੀਆਂ ਨੂੰ, ਦੁਆਬੇ ਵਾਲਿਆਂ ਨੂੰ, ਸਮਝ ਆ ਗਈ ਹੁਣ ਸਭ ਨੂੰ, ਪਰ ਹੁਣ ਕੁਛ ਹੋ ਨਹੀਂ ਸਕਦਾ, ਹੁਣ ਭੁਗਤਣਾ ਹੀ ਪੈਣਾ, ਸਹਿਣਾ ਪੈਣਾ, ਭੁਗਤਣਾ ਪੈਣਾ।
ਠੀਕ।